ਕਹਾਣੀ ਦਾਨ ਦੀ ਮਹਿਮਾ। ਭਗਵਾਨ ਬੁੱਧ ਦਾ ਜਦ ਪਾਟਲੀਪੁੱਤਰ ਵਿੱਚ ਸਵਾਗਤ ਹੋਇਆ ਤਾਂ ਹਰ ਵਿਅਕਤੀ ਨੇ ਆਪਣੀ ਆਪਣੀ ਸਥਿਤੀ ਦੇ ਅਨੁਸਾਰ ਉਹਨਾਂ ਨੂੰ ਉਪਹਾਰ ਦੇਣ ਦੀ ਯੋਜਨਾ ਬਣਾਉਣ ਲੱਗੇ। ਰਾਜਾ ਬਿੰਬਸਾਰ ਨੇ ਵੀ ਕੀਮਤੀ ਹੀਰੇ, ਮੋਤੀ ਤੇ ਰਤਨ ਉਹਨਾਂ ਨੂੰ ਪੇਸ਼ ਕੀਤੇ। ਬੁੱਧ ਨੇ ਸਭ ਨੂੰ ਇੱਕ ਹੱਥ ਨਾਲ ਸਵੀਕਾਰ ਕੀਤਾ। ਇਸ ਦੇ ਬਾਅਦ ਮੰਤਰੀਆਂ, ਸੇਠਾਂ, ਸ਼ਾਹੂਕਾਰਾਂ ਨੇ ਆਪਣੇ ਆਪਣੇ ਉਪਹਾਰ ਉਹਨਾਂ ਨੂੰ ਪੇਸ਼ ਕੀਤੇ। ਬੁੱਧ ਨੇ ਉਹਨਾਂ ਸਭ ਨੂੰ ਇੱਕ ਹੱਥ ਨਾਲ ਸਵੀਕਾਰ ਕੀਤਾ। ਇੰਨੇ ਵਿੱਚ ਇੱਕ ਬੁੱਢੀ ਸੋਟੀ ਫੜ ਕੇ ਤੁਰਦੀ ਉੱਥੇ ਆਈ। ਬੁੱਧ ਨੂੰ ਪ੍ਰਣਾਮ ਕਰਕੇ ਉਹ ਬੋਲੀ, ਭਗਵਾਨ, ਇਸ ਸਮੇਂ ਤੁਹਾਡੇ ਆਉਣ ਦਾ ਮੈਨੂੰ ਸਮਾਚਾਰ ਮਿਲਿਆ। ਉਸੇ ਵੇਲੇ ਮੈਂ ਇਹ ਅਨਾਰ ਖਾ ਰਹੀ ਸੀ। ਮੇਰੇ ਕੋਲ ਕੋਈ ਦੂਸਰੀ ਚੀਜ਼ ਨਾ ਹੋਣ ਕਾਰਨ ਮੈਂ ਇਸ ਅੱਧੇ ਖਾਧੇ ਫਲ ਨੂੰ ਹੀ ਲੈ ਆਈ ਹਾਂ। ਜੇਕਰ ਤੁਸੀਂ ਮੇਰੀ ਇਸ ਤੁੱਛ ਭੇਟ ਨੂੰ ਸਵੀਕਾਰ ਕਰੋ ਤਾਂ ਮੈਂ ਆਪਣੇ ਆਪ ਨੂੰ ਕਿਸਮਤ ਵਾਲੀ ਸਮਝਾਂਗੀ। ਭਗਵਾਨ ਬੁੱਧ ਨੇ ਦੋਨੋਂ ਹੱਥ ਸਾਹਮਣੇ ਕਰਕੇ ਉਹ ਸਵੀਕਾਰ ਕੀਤਾ। ਰਾਜਾ ਬਿੰਬਸਾਰ ਨੇ ਜਦ ਇਹ ਵੇਖਿਆ, ਉਹਨਾਂ ਨੇ ਬੁੱਧ ਨੂੰ ਕਿਹਾ, ਭਗਵਾਨ, ਮੁਆਫ ਕਰਨਾ, ਇੱਕ ਪ੍ਰਸ਼ਨ ਪੁੱਛਣਾ ਚਾਹੁੰਦਾ ਹਾਂ। ਅਸੀਂ ਸਭ ਨੇ ਤੁਹਾਨੂੰ ਕੀਮਤੀ ਤੇ ਵੱਡੇ ਵੱਡੇ ਉਪਹਾਰ ਦਿੱਤੇ ਹਨ, ਜਿਨ੍ਹਾਂ ਨੂੰ ਤੁਸੀਂ ਇੱਕ ਹੱਥ ਨਾਲ ਸਵੀਕਾਰ ਕੀਤਾ, ਪਰ ਇਸ ਬੁੱਢੀ ਵੱਲੋਂ ਦਿੱਤੇ ਗਏ ਛੋਟੇ ਤੇ ਜੂਠੇ ਫਲ ਨੂੰ ਤੁਸੀਂ ਆਪਣੇ ਦੋਵਾਂ ਹੱਥਾਂ ਨਾਲ ਸਵੀਕਾਰ ਕੀਤਾ ਹੈ। ਇਸ ਤਰ੍ਹਾਂ ਕਿਉਂ? ਇਹ ਸੁਣ ਬੁੱਧ ਮੁਸਕਰਾਏ ਤੇ ਬੋਲੇ, ਰਾਜਨ, ਤੁਸੀਂ ਸਭ ਨੇ ਬੇਸ਼ੱਕ ਬਹੁਤ ਕੀਮਤੀ ਉਪਹਾਰ ਦਿੱਤੇ ਹਨ, ਪਰ ਇਹ ਸਭ ਤੁਹਾਡੀ ਸੰਪਤੀ ਦਾ ਦਸਵਾਂ ਹਿੱਸਾ ਵੀ ਨਹੀਂ ਹੈ। ਤੁਸੀਂ ਇਹ ਦਾਨ ਗਰੀਬਾਂ ਦੀ ਭਲਾਈ ਨਹੀਂ ਲਈ ਨਹੀਂ ਕੀਤਾ। ਇਸ ਲਈ ਤੁਹਾਡਾ ਇਹ ਦਾਨ ਸਹੀ ਦਾਨ ਦੀ ਸ਼੍ਰੇਣੀ ਵਿੱਚ ਨਹੀਂ ਆ ਸਕਦਾ। ਇਸ ਦੇ ਉਲਟ ਉਸ ਬੁੱਢੀ ਨੇ ਆਪਣੇ ਮੂੰਹ ਦਾ ਨਿਵਾਲਾ ਹੀ ਮੈਨੂੰ ਦੇ ਦਿੱਤਾ। ਬੇਸ਼ੱਕ ਇਹ ਬੁੱਢੀ ਗਰੀਬ ਹੈ, ਪਰ ਇਸ ਨੂੰ ਸੰਪਤੀ ਦੀ ਕੋਈ ਲਾਲਸਾ ਨਹੀਂ ਹੈ। ਇਹੀ ਕਾਰਨ ਹੈ ਇਸ ਦਾ ਦਾਨ ਮੈਂ ਖੁੱਲ੍ਹੇ ਦਿਲ ਨਾਲ ਦੋਵਾਂ ਹੱਥਾਂ ਨਾਲ ਸਵੀਕਾਰ ਕੀਤਾ ਹੈ।